ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ 'ਚ ਹੋਣ। ਤੇ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਮੈਨੂੰ ਕਈ ਭਰਾਵਾਂ ਨੇ ਪੁੱਛਿਆ ਸੀ ਕਿ ਬਾਪੂ ਕਿਵੇਂ ਹੈ, ਬਾਪੂ ਕਿਵੇਂ ਹੈ ਤੇਰਾ? ਆਹ ਬੈਠਾ ਮੇਰਾ ਬਾਪੂ, ਠੀਕ ਹੈ ਜੀ, ਇਹਦੀ ਮੈਂ ਫੋਟੋ ਕਾਪੀ ਆ ਮੇਰੇ ਬਾਪੂ ਦੀ। ਤੇ ਗਾਂਹ ਈਸ਼ੂ ਹੈ, ਇਹਦਾ ਪੋਤਾ। ਤੇ ਅਸੀਂ ਬਾਪੂ ਦੀਆਂ ਮਿੰਨਤਾਂ ਕਰਦੇ ਹਾਂ, ਲੱਤਾਂ ਘੁੱਟਦੇ ਹਾਂ, ਬਾਪੂ ਰਹਿ ਪਾ, ਬਾਪੂ ਰਹਿ ਪਾ। ਹੁਣ ਬਾਪੂ ਮੰਨਿਆ, ਕਹਿੰਦਾ ਰਹਿ ਪੈਨਾ। ਮੈਂ ਕਿਹਾ ਤੂੰ ਨਜ਼ਾਰੇ ਲੈ, ਆਹ ਉਮਰ ਤੇਰੀ ਹੈ ਨਾ, ਗੇੜੇ ਕੱਢ, ਕਿਤੇ ਪੋਤੇ ਨੂੰ ਮਾਰ ਲਲਕਾਰਾ, ਮੋਟਰਸਾਈਕਲ ਕੱਢ ਓਏ, ਕਿਤੇ ਮੈਨੂੰ ਮਾਰ ਰੋਅਬ। ਚੱਲ ਮੈਨੂੰ ਫਲਾਨੀ ਜਗ੍ਹਾ ਲੈ ਕੇ ਚੱਲ, ਮੈਨੂੰ ਨਹੀਂ ਪਤਾ। ਅਸੀਂ ਭੱਜੇ ਫਿਰ ਗਏ ਤੇਰੇ ਅੱਗੇ ਪਿੱਛੇ ਯਾਰ, ਸਾਡੇ ਬਾਪੂ ਨੇ ਮਾਰਿਆ ਲਲਕਾਰਾ, ਡਿੱਗਦੇ ਫਿਰ ਗਏ ਯਾਰ। ਹੈਂ, ਪਿਓ ਪਿਓ ਹੀ ਹੁੰਦਾ ਹਨਾ। ਤੇ ਮੈਂ ਬੜੇ ਲਾਡ ਲਡਾਉਣਾ ਆਪਦੇ ਬਾਪੂ ਨਾਲ। ਥੋੜ੍ਹੇ ਦਿਨਾਂ ਬਾਅਦ ਆਉਣਾ ਹੁੰਦਾ ਮੇਰੇ ਬਾਪੂ ਨੇ। ਤੇ ਮਾੜਾ ਮੋਟਾ ਪਿਗੜੀ ਸ਼ਿਗੜੀ ਦਾ ਸ਼ੌਕੀਨ ਆ ਬਾਪੂ, ਮਾੜੀ ਮੋਟੀ ਲਾ ਲਈਦੀ ਆ ਨਾ। ਹਾਂ, ਘੁੱਟ ਲਾ ਲਈਦੀ ਆ। ਹਾਂ, ਉਹ ਦੰਦ ਹੈ ਨਹੀਂ ਬਾਪੂ ਦੇ, ਖਾਧਾ ਨਹੀਂ ਜਾਂਦਾ, ਕੋਈ ਆਂਡੇ ਉਂਡੇ ਹੀ ਖਾਂਦਾ ਉਹ ਮੇਰੇ ਹਿਸਾਬ ਨਾਲ। ਹਨਾ ਈਸ਼ੂ? ਕੀ ਖਾਂਦਾ ਹੁੰਦਾ?
ਆਂਡੇ ਨਾਲ।
ਹੈਂ? ਈਸ਼ੂ ਲੈ ਜਾਂਦਾ ਟਾਈਮ ਨਾਲ ਹੀ 6 ਵਜੇ। ਈਸ਼ੂ ਨੂੰ ਵੱਧ ਫਿਕਰ ਹੁੰਦਾ, ਬਾਪੂ 6 ਵੱਜ ਗਏ। ਬਾਪੂ ਤਾਸ਼ ਖੇਡਦਾ ਹੁੰਦਾ, ਬਾਪੂ 6 ਵੱਜ ਗਏ, ਉੱਠ, ਕੀ ਕਰਨਾ ਹੈ? ਉਹ ਚੱਲ ਚੱਲ, ਤੇਰੇ ਠੇਕੇ ਦਾ ਟਾਈਮ ਹੋ ਗਿਆ ਯਾਰ, ਚੱਲੀਏ, ਲੇਟ ਹੋਈ ਜਾਨਾ। ਮੈਂ ਕਿਹਾ ਲੈ, ਈਸ਼ੂ ਨਿੱਕਾ ਜਿਹਾ ਹੁੰਦਾ ਸੀ। ਈਸ਼ੂ ਨੇ ਫੇਰ ਬਾਪੂ ਨੂੰ ਬਾਂਹ ਫੜ ਕੇ ਲੈ ਜਾਣਾ ਵੀ ਚੱਲ ਠੇਕੇ ਤੇ ਚੱਲ, ਤੇਰਾ ਟਾਈਮ ਹੋ ਗਿਆ। ਸਮਝਿਆ ਕਰੋ, ਮਾਂ ਪਿਓ ਨੂੰ ਪਿਆਰ ਕਰਿਆ ਕਰੋ ਯਾਰ, ਠੀਕ ਹੈ। ਮੈਂ ਹੁਣ ਉੱਥੇ ਬਿਰਧ ਆਸ਼ਰਮ 'ਚ ਲੰਗਰ ਲਾਉਣਾ, ਉਹਨਾਂ ਮਾਂ ਪਿਓਆਂ ਦੀ ਮੈਂ ਸੇਵਾ ਕਰਦਾ ਫਿਰਦਾ, ਉਹਨਾਂ ਬਾਪੂਆਂ ਦੇ ਪੈਰ ਘੁੱਟੀ ਜਾਵਾਂ ਤੇ ਆਪਦੇ ਵਾਲੇ ਨੂੰ ਮੈਂ ਧੱਕੇ ਦੇਈ ਜਾਵਾਂ, ਆਪਦੇ ਪਿਓ ਨੂੰ ਮੈਂ, ਤੇ ਫਿੱਟੇ ਮੂੰਹ ਮੇਰੇ ਯਾਰ। ਮੈਂ ਆਪਦੇ ਪਿਓ ਦੀ ਵੀ ਸੇਵਾ ਕਰਾਂ, ਫਾਇਦਾ ਫੇਰ ਹੈ। ਆਹ ਬੈਠਾ ਮੇਰਾ ਸਰਦਾਰ ਬਾਪੂ, ਹੈ ਨਾ? ਤੇ ਮੈਂ ਤਾਂ ਇਹਨੂੰ ਕਹਿਣਾ ਵੀ ਸਰਦਾਰ ਬਣ ਕੇ ਹੀ ਰਹਿ, ਤੂੰ ਕੁਛ ਨਹੀਂ ਕਰਨਾ, ਗੇੜੇ ਕੱਢ, ਖਾ ਪੀ, ਐਸ਼ ਕਰ, ਬਜ਼ੁਰਗਾਂ 'ਚ ਬੈਠ, ਗੱਲਾਂ ਬਾਤਾਂ ਮਾਰ। ਤੇ ਨਾਲੇ ਈਸ਼ੂ ਨੂੰ ਸਮਝਾਈਦਾ ਵੀ ਬਾਪੂ ਦੱਸ ਦਿੰਦਾ ਹੁੰਦਾ ਮੈਂ ਕਿੰਨਾ ਕੁ ਕੁੱਟਦਾ ਰਿਹਾ ਤਾਰੀ ਨੂੰ। ਤੈਨੂੰ ਤਾਂ ਕੁਛ ਵੀ ਨਹੀਂ ਕਹਿੰਦਾ। ਕਹਿੰਦਾ ਉਹ ਇੰਨੇ ਟਾਈਮ 'ਚ ਮੈਂ ਤਾਂ ਤਿੰਨ ਵਾਰੀ ਕੁੱਟ ਦਿੰਦਾ ਸੀ, ਜਿੰਨੇ ਟਾਈਮ 'ਚ ਆਪਾਂ ਕੋਈ ਇਕੱਠੇ ਬੈਠੇ ਆਂ। ਬਾਪੂ ਨੇ ਦੱਸਿਆ ਇਹਨੂੰ, ਈਸ਼ੂ ਦੱਸਿਆ ਸੀ ਨਾ ਤੈਨੂੰ? ਕਹਿੰਦੇ ਇੰਨੇ ਟਾਈਮ 'ਚ ਤਾਂ ਮੈਂ ਤਿੰਨ ਵਾਰੀ ਢਾਹ ਲੈਂਦਾ ਸੀ ਤਾਰੀ ਨੂੰ, ਜਿੰਨੇ ਟਾਈਮ 'ਚ ਆਪਾਂ ਊਂ ਹੀ ਬੈਠੇ ਆਂ, ਗੱਲਾਂ ਬਾਤਾਂ ਹੀ ਮਾਰੀ ਜਾਂਦੇ ਆਂ। ਇੰਨਾ ਟਾਈਮ ਨਹੀਂ ਵੇਸਟ ਹੁੰਦਾ ਹੁੰਦਾ, ਇੰਜਣ ਹੋ ਜਾਂਦਾ ਸੀ।
ਤੇ ਬਾਕੀ ਹੁਣ ਅਸੀਂ ਤਾਂ ਚੱਲੇ ਆਂ ਜੀ, ਬਾਪੂ ਘਰੇ ਆ, ਆ ਕੇ ਮਿਲਦੇ ਆਂ ਆਪਾਂ। ਤੇ ਆਪਾਂ ਹੁਣ 2 ਦਿਨ ਬਾਅਦ ਚੱਲੇ ਆਂ ਕਿਉਂਕਿ ਖਾਨ ਸਾਹਿਬ ਆਏ ਹੋਏ ਸੀ, ਖਾਨ ਸਾਹਿਬ ਵੀ ਪਹੁੰਚ ਗਏ ਠੀਕ ਠਾਕ। ਤੇ ਸਾਰੇ ਭਰਾ ਖਾਨ ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਮਨਪ੍ਰੀਤ ਗਿੱਲ ਦੇ ਚੈਨਲ ਨੂੰ ਵੀ ਜੀ। ਸਪੋਰਟ ਕਰਿਆ ਕਰੋ ਇੱਕ ਦੂਜੇ ਦੀ ਆਪਾਂ, ਠੀਕ ਹੈ ਨਾ? ਕਿਉਂਕਿ ਮਨਪ੍ਰੀਤ ਦੀ ਆਵਾਜ਼ ਵੀ ਬਹੁਤ ਸੋਹਣੀ ਆਵਾਜ਼ ਹੈ। ਮੇਰੇ ਹਿਸਾਬ ਨਾਲ ਜੇ ਉਹਨੂੰ ਮਿਊਜ਼ਿਕ ਦਿੱਤਾ ਜਾਵੇ ਤੇ ਮਨਪ੍ਰੀਤ ਇੱਕ ਬਹੁਤ ਅੱਛਾ ਗਾਇਕ ਹੈ, ਬਹੁਤ ਅੱਛਾ ਸਿੰਗਰ ਆ। ਉਹ ਪਿੰਡ ਮਾਹਲਾ ਮੁੰਡੇ ਦਾ, ਮੋਗੇ ਜ਼ਿਲ੍ਹੇ ਦੇ ਵਿੱਚ, ਮੁੱਦਕੀ ਰੋਡ ਤੇ ਬਾਘੇ ਪੁਰਾਣੇ ਤੋਂ, ਤੇ ਤੀਰਥ ਮਾਹਲੇ ਵਾਲਾ। ਤੇ ਜੇ ਉਹਨੂੰ ਮਿਊਜ਼ਿਕ ਦਿੱਤਾ ਜਾਵੇ, ਕੋਈ ਚੰਗੀ ਸੇਧ ਦੇਣ ਵਾਲਾ ਮਿਲ ਜੇ, ਤੇ ਮੈਨੂੰ ਪਤਾ ਵੀ ਉਹ ਚੰਗੇ ਚੰਗਿਆਂ ਨੂੰ ਟੱਕਰ ਦੇ ਦੂਗਾ। ਬੰਦੇ ਦੀ ਆਵਾਜ਼ 'ਚ ਇੰਨਾ ਦਮ ਹੈ। ਅੱਜ ਫੇਰ ਗਾਣਾ ਪਾਵਾਂਗੇ ਉਹਦਾ। ਤੇ ਸਾਰੇ ਭਰਾ ਸਤਿਕਾਰ ਕਰਿਆ ਕਰੋ ਯਾਰ, ਆਪਾਂ ਇੱਕ ਦੂਜੇ ਦੀ ਸਪੋਰਟ ਕਰਨੀ ਹੈ। ਨਾ ਆਪਾਂ ਇਹ ਦੇਖਣਾ ਯਾਰ ਇਹਦੇ ਵਿਊ ਹੈ ਨਹੀਂ, ਇਹਦੇ ਸਬਸਕ੍ਰਾਈਬਰ ਹੈ ਨਹੀਂ, ਹੈ ਨਾ, ਇਹ ਚੀਜ਼ਾਂ ਨਹੀਂ ਦੇਖਣੀਆਂ ਯਾਰ। ਪਹਿਲਾਂ ਕਿਸੇ ਦੇ ਵੀ ਨਹੀਂ ਹੁੰਦੇ। ਜੇ ਕਿਸੇ ਭਰਾ ਦਾ ਰੁਜ਼ਗਾਰ ਚੱਲਦਾ, ਆਪਣੇ ਉਂਗਲ ਮਾਰਨਾ ਤਾਂ ਚਲਾਓ ਯਾਰ, ਇਹ ਆਪਣਾ ਫਰਜ਼ ਹੈ। ਮੈਂ ਤਾਂ ਕਿਸੇ ਤੋਂ ਪੈਸਾ ਨਹੀਂ ਮੰਗਦਾ ਬਾਈ, ਨਾ ਮੈਂ ਕਿਸੇ ਨੂੰ ਕਹਿਣਾ ਗਰੀਬ ਨੂੰ, ਹੈ ਨਾ। ਆਪਾਂ ਤਾਂ ਪਾ ਦਿੰਦੇ ਹੁੰਦੇ ਭਰਾਵਾ। ਇੱਕ ਉਹ ਭਰਾ ਦਾ ਚੈਨਲ ਫੇਰ ਪਾਉਣਾ ਯਾਰ, ਉਹਦਾ ਵਿੱਚ ਰਹਿ ਗਿਆ, ਉਹਦਾ ਅੱਜ ਬੋਲ ਕੇ ਪਾਊਂਗਾ, ਕਿਉਂਕਿ ਇੱਕ ਦੋ ਗੱਡੀ ਨੇ ਖਰਾਬ ਕਰਤੀ, ਇੱਕ ਬਿਮਾਰ ਹੋ ਗਏ, ਕੱਲ੍ਹ ਆਪ ਲਫੜਾ ਜਿਹਾ ਪਾ ਕੇ ਬਹਿ ਗਿਆ, ਤੇ ਹੁਣ ਦੁਬਾਰਾ ਪਾਉਣੇ ਆ ਜੀ। ਠੀਕ ਹੈ ਜੀ, ਤੇ ਆ ਜਾਓ ਆਪਾਂ ਚੱਲੀਏ ਮੋਗੇ ਨੂੰ। ਚੰਗਾ ਬਾਪੂ।
ਚੰਗਾ।
ਜਾਂਦੇ ਆਂ ਅਸੀਂ।
ਜਾ ਜਾ।
ਜਿੰਨੇ ਦਿਨ ਉਹ ਗੱਡੀ ਦਾ ਕੰਮ ਨਹੀਂ ਹੁੰਦਾ, ਓਨੇ ਦਿਨ ਆਹ ਗੱਡੀ ਲਿਆਂਦੀ ਹੈ ਜੀ। ਹੋਰ ਕੀ ਹਾਲ ਆ ਪੁੱਤ? ਚਲੋ ਬੇਟਾ, ਮੋੜ। ਉਹ ਗਾਂਹ ਕਰਨ ਦੀ ਲੋੜ ਨਹੀਂ, ਆਏਂ ਨੂੰ ਮੋੜ। ਬਾਪੂ, ਆਹ ਖੇਤੀ ਆ ਆਪਣੀ, 35-40 ਮੂਲੀਆਂ ਇੱਥੇ ਆਪਣੀਆਂ। ਆ ਜਾ। ਉੱਪਰ ਦੀ ਆਈਂ, ਉੱਪਰ ਦੀ। ਠੀਕ ਆ, ਠੀਕ ਆ। ਚੱਲ।
ਠੀਕ ਆ, ਸਿੱਧਾ।
ਹਾਂ। ਚਾਰਲੀ, ਘਰੇ ਚੱਲ ਪੁੱਤ।
ਮੋਗੇ ਡਿਊਟੀ ਆ ਬਾਬਾ?
ਮੋਗੇ, ਮੋਗੇ। ਮੈਂ ਨਹੀਂ ਲਿਆਇਆ। ਆਹ ਬਾਪੂ ਫਿਰਦਾ ਮੇਰਾ ਜੀ। ਆਹ ਆਪਣਾ ਘਰ ਆ ਜੀ, ਨਿੱਕਾ ਜਿਹਾ। ਤੁਹਾਡੀ ਕਿਰਪਾ ਦੇ ਨਾਲ ਵਸਦਾ ਹੈ ਮੈਂ ਵਿੱਚ ਪੰਜਾਬ ਦੇ।
ਚੱਲ ਚੱਲ, ਆਉਣ ਦੇ, ਆਉਣ ਦੇ, ਆਉਣ ਦੇ, ਕੱਟ ਹੁਣ ਕੱਟ। ਥੋੜੀ ਜਿਹੀ ਅੱਗੇ ਲੈ ਲਾ ਆਏ ਨੂੰ ਕੱਟ ਕੇ। ਮੁੰਡੇ ਨੂੰ ਡਰਾਈਵਰ ਵੀ ਬਣਾ ਰਹੇ ਆ ਨਾਲ ਦੀ ਨਾਲ ਆਪਾਂ। ਕੱਢ ਦੇ, ਕੱਢ ਦੇ, ਕੱਢ ਦੇ, ਕੱਢ ਦੇ, ਕੱਢ ਦੇ। ਚੱਲ ਹੁਣ ਪਰਾਂ ਨੂੰ ਕੱਢ ਦੇ, ਫੁੱਲ ਕੱਢ ਦੇ, ਫੁੱਲ। ਚੱਲ ਚੱਲ ਚੱਲ, ਬਸ ਬਸ, ਅੱਗੇ ਲੈ ਲਾ ਇਹਨੂੰ ਕੱਟ ਕੇ। ਚੱਲ ਲੰਘ ਜਾਣ ਦੇ, ਮੋਟਰਸਾਈਕਲ ਲੰਘ ਜਾਣ ਦੇ। ਚੱਲ ਕੱਟ ਦੇ, ਪੂਰੀ ਖੜੀ ਕੱਟ ਦੇ ਇਹਨੂੰ, ਕੱਟ ਦੇ ਕੁੰਡਾ ਕੁੰਡਾ ਪਰਾਂ ਨੂੰ ਕੱਟ ਦੇ, ਖੜੀ ਕੱਟ ਪੂਰੀ। ਚੱਲ ਚੱਲ, ਬੇ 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 ਬੇ, ਮਾਰੀ ਗਾ ਮਾਰੀ ਕੰਧ 'ਚ। ਕੱਟ ਦੇ ਤਾਂ ਖੜੀ ਕੋਈ ਕੱਟ ਦੇ। ਹੌਲੀ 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 ਹੌਲੀ, ਮਗਰ ਜਾਣ ਦੇ ਮਾੜੀ ਜੀ ਕੱਟ ਕੇ। ਅਜੇ ਬੰਦਾ ਨਵਾਂ, ਸਟੀਅਰਿੰਗ ਭਾਰਾ ਹੈ ਜੀ ਬਹੁਤ ਜ਼ਿਆਦੇ। ਪਰ ਬਹੁਤ ਬੈਕ ਜਾਣ ਦੇ, ਬੈਕ ਅਜੇ। ਚੱਲ ਬਸ ਅੱਗੇ ਲੈ ਲਾ ਹੁਣ, ਇਹਨੂੰ ਕੱਢ ਦੇ ਸਟੀਅਰਿੰਗ। ਲਓ ਜੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਵੀ ਸਿੰਘੋ, ਚੱਲੀਏ ਲੰਗਰ ਲਾਉਣ। ਆ ਜਮਾ ਜੀ, ਜੇ ਕੇ ਭਰਾ ਨੇ ਆਉਣਾ ਹੋਵੇ, ਉਹ ਕਿਆ ਮੇਰਾ ਮਤ ਆ, ਮੇਰਾ ਮੱਤ ਆ ਹੈ।
ਸਟੀਅਰਿੰਗ ਬਾਹਲਾ ਹਾਰਡ ਆ ਇਹਦਾ, ਸਟੀਅਰਿੰਗ ਬਾਹਲਾ ਹਾਰਡ ਆ।
ਆਹ ਵੇਖ ਲਓ ਜੀ, ਸਾਡੀ ਸੰਗਤ ਆਈ ਬੈਠੀ ਆ, ਪੁਰਾਣੇ ਸਾਡੇ ਸੱਜਣ ਮਿੱਤਰ ਸੁਨਾਮ ਤੋਂ। ਇਹ ਆ ਸਾਡੇ ਭਰਾ ਡਰਾਈਵਰ, ਟਰੱਕ ਡਰਾਈਵਰ ਆ ਸਾਡਾ ਯਾਰ, ਚੱਲਿਆ ਕਲਕੱਤੇ ਹੈ। ਜੇ ਕਿਸੇ ਨੇ ਕਲਕੱਤੇ ਵਾਲੇ ਚਣੇ ਚੱਬਣੇ ਆ ਤਾਂ ਜਾ ਸਕਦਾ ਨਾਲ, ਉਹਨੇ ਚੜਾ ਦਿੰਦੇ ਆ। ਬਾਬਾ ਰੀਲਾਂ ਭਰੀਆਂ, ਰੀਲਾਂ।
ਹਾਂਜੀ ਹਾਂਜੀ, ਰੀਲਾਂ ਭਰੀਆਂ।
ਰੀਲਾਂ ਭਰੀਆਂ ਜੀ।
ਪੇਪਰ।
ਜੇ ਕਿਸੇ ਮੇਰੀ ਭੈਣ ਨੇ ਕੱਪੜੇ ਸਿਉਣ ਵਾਸਤੇ ਲੈਣੀ ਆ, ਮਸ਼ੀਨ ਵੱਡੀ ਬਣਾਉਣੀ ਪਊ, ਰੀਲ ਇੱਕ ਪੈ ਗਈ ਸਾਰੀ ਸਾਰੀ ਉਮਰ ਨਹੀਂ ਮੁੱਕਣੀ, ਸੱਤ ਪੀੜ੍ਹੀਆਂ ਕਮਾਈ ਆਏ ਬਾਈ ਜੀ। ਰੀਲ ਆ ਨਾ ਬੰਦੇ ਜਿੱਡੀ ਆ। ਸਹੀ ਗੱਲ ਹਾਂ।
ਗੱਡੀ ਵੀ ਦਿਖਾ ਦੇ, ਗੱਡੀ ਵੀ ਉਹ ਖੜੀ ਹੈ।
ਉਹ ਖੜਾ ਰੀਲਾਂ ਭਰੀਆਂ ਘੋੜਾ ਬਾਈ।
ਇਹ ਆ ਪੁਰਾਣੇ ਢਾਬੇ ਵਾਲੇ ਮੇਰੇ ਰਾਜਸਥਾਨ ਵਾਲੇ ਸੱਜਣ ਮਿੱਤਰ ਜੀ, ਉੱਥੇ ਰੌਣਕਾਂ ਲਾਉਂਦੇ। ਇਹਦੇ ਨਾਲ ਮੈਂ ਬਾਜੇ ਵੀ ਵਜਾਉਂਦਾ ਰਿਹਾ ਪੀਪਣੀਆਂ, ਐ ਪੀ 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 ਡਮ ਡਮ। ਇਹ ਸਾਲੇ ਫੌਜੀ ਬੈਂਡ ਵਾਲੇ ਬਣ ਗਏ ਸੱਚੀ। ਕੰਜਰ ਦੇ ਨੇ ਐਵੇਂ ਦੇਖਿਆ ਐ ਨਹੀਂ, ਐ ਕਰਕੇ ਪੈ ਤਾਰਾਂ ਚੜਾਤੀ ਸੋਟੀ। ਉੱਥੇ ਖੜਾ ਹੋਇਆ ਐਂ ਕਰੀ ਜਾਂਦਾ। ਉਹਦਾ ਫਿਊਜ਼ ਉੱਡ ਗਿਆ, ਨਹੀਂ ਮਰ ਗਿਆ ਸੀ। ਮੈਂ ਕਿਹਾ ਸਾਲਾ ਬ੍ਰਿਗੇਡੀਅਰ ਬਣਦਾ ਸੀ। ਮੈਂ ਕਿਹਾ ਐਵੇਂ ਮਰ ਗਿਆ ਸੀ ਧੱਕੇ ਨਾਲ ਹੀ। ਹੈਂ, ਆਹ ਫੌਜੀ ਸੀਗੇ ਸਾਡੇ। ਫੌਜ 'ਚ ਇਹਨਾਂ ਦਾ ਕੋਈ ਵੀ ਨਹੀਂ ਰਿਹਾ। ਸਾਰਿਆਂ ਨਾਲੋਂ ਮੂਹਰੇ ਇਹ ਹੁੰਦਾ ਸੀਗਾ, ਉਹ ਸਿਟੀ ਜੀ ਲੈ ਕੇ ਆਏ। ਆ ਤੁਰਨਾ ਕਿਹਨੇ ਸਿਖਾਇਆ ਕੰਜਰਾ? ਮੈਂ ਕਿਹਾ ਕਹਿੰਦਾ ਆਈਂ ਸਿੱਖ ਗਿਆ, ਦੂਜੇ ਮਗਰਲੇ ਵੀ ਪੀ ਪੀ ਪੀ। ਹਨਾ?
ਸਹੀ ਗੱਲ।
ਬੜਾ ਯਾਰ ਹੈ। ਚੱਲ ਕੋਈ ਨਹੀਂ, ਹੱਸ ਕੇ।
ਟਾਈਮ ਟਾਈਮ ਦੀ ਗੱਲ।
ਉਹ ਡਰੰਮਾਂ 'ਚ ਡੋਡੇ ਪਾ ਲੈਣੇ 20-20 ਕਿਲੋ ਜਦੋਂ ਉੱਧਰ ਜਾਣਾ ਜੋਧਪੁਰ। ਮੁੜ ਕੇ ਉਹਨਾਂ ਨੇ ਵੱਜਣਾ ਨਾ, ਬੁੱਚ ਬੁੱਚ ਕਰਨਾ ਉਹਨਾਂ ਨੇ। ਮੈਂ ਕਿਹਾ ਜੇ ਰਾਹ 'ਚ ਪੁਲਿਸ ਵਾਲੇ ਨੇ ਕਹਿੰਦਾ ਮਾੜਾ ਜਿਹਾ ਵਜਾ ਕੇ ਦਿਖਾਓ, ਵਜਾਉਂਗੇ ਕਿਵੇਂ ਪੁੱਤ, ਤੁੰਨ ਤੁੰਨ ਤਾਂ ਭਰੀ ਬੈਠੇ ਹੈ।
ਹਾਂ, ਸਹੀ ਗੱਲ। ਉਹਨਾਂ ਨੇ ਕਿਹੜਾ ਆਵਾਜ਼ ਨਹੀਂ ਨਿਕਲਦੀ ਹੁਣ।
ਪੀਪਣੀਆਂ 'ਚ ਫੀਮ ਪਾ ਲੈਣੀ ਹੈ ਵੀ ਹੁਣ ਕਿਹੜਾ ਵਜਾਉਣੇ ਆ ਇਹ।
ਆ ਯਾਰ।
ਠੀਕ ਹੈ ਜੀ, ਸਾਡੇ ਸੱਜਣ ਨੂੰ ਵਧਾਈਆਂ ਦਿੰਦੇ ਆ, ਘੋੜਾ ਲਿਆ ਬਾਈ ਨੇ ਸਾਡੇ ਨੇ। ਬਾਈ ਵਧਾਈਆਂ ਤੈਨੂੰ, ਪ੍ਰਮਾਤਮਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ।
ਵਧਾਈਆਂ ਵਧਾਈਆਂ ਬਈ।
ਸਾਰੇ ਭਰਾ ਅਰਦਾਸ ਕਰਿਓ ਇਹਦੇ ਇੱਕ ਤੋਂ ਹੁਣ 10 ਬਣ ਜਾਣ ਜਿਹੜਾ ਇਹਨੇ ਲਿਆ ਹੈ। ਕਿਉਂਕਿ ਜਿਹੜੀ ਸੰਗਤ ਹੁੰਦੀ ਹੈ ਉਹਦੇ 'ਚ ਪਰਮੇਸ਼ਰ ਹੁੰਦਾ ਹੈ ਨਾ। ਤੁਹਾਡੀ ਅਰਦਾਸ ਦੇ ਵਿੱਚ ਇੰਨੀ ਤਾਕਤ ਹੈ ਤੇ ਭਰਾ ਜੇ ਆਇਆ ਤਾਂ ਕੁਛ ਲੈ ਕੇ ਜਾਵੇ।
ਆ ਜਾ ਫਿਰ।
ਠੀਕ ਆ ਨਾ? ਠੀਕ ਆ ਜੀ, ਵਧਾਈਆਂ ਬਾਈ।
ਚੰਗਾ ਬਾਬਾ, ਆ ਜਾ।
ਠੀਕ ਆ, ਓਕੇ ਜੀ, ਚੰਗਾ।
ਚਲੋ ਠੀਕ ਆ ਬਾਬਾ।
ਚੰਗਾ ਬਾਬਾ ਜੀ, ਚੱਲਦੇ।
ਚੰਗਾ ਬਈ, ਠੀਕ ਹੈ। ਆ ਸਾਨੂੰ ਭੇਜੋ ਚੰਗਾ।
ਹਾਂ ਜਰੂਰ ਜਰੂਰ, ਤੜਕੇ Tari Baba vlog ਖੋਲ ਲਈ, ਆ ਜਾਣਾ ਬਸ।
ਹਾਂ ਬਸ।
ਠੀਕ ਆ ਜੀ, ਹੋਰ ਜੀ ਕਿਵੇਂ ਹੋ?
ਇਹ ਠਾਕ ਮਹਾਰਾਜ, ਵਧੀਆ ਜੀ।
ਠੀਕ ਠਾਕ ਹੋ?
ਆ ਬੱਲੇ ਬੱਲੇ।
ਇੱਕ ਜਰਮਨ ਨੂੰ ਫੋਨ ਆਉਂਦਾ ਵਾ, ਮੈਨੂੰ ਤਾਂ ਹਫਤਾ ਹੋ ਗਿਆ, ਮੈਂ ਥੋੜਾ ਬਿਜੀ ਸਾਂ।
ਆਪਣੇ ਨਾਂ ਤੇ ਬਣਵਾ ਦਈਏ।
ਮੈਂ ਇੱਥੇ ਅੰਦਰ ਕੰਮ ਕਰਦਾ ਨਾ।
ਅੱਛਾ ਅੱਛਾ, ਬਿਜਲੀ ਘਰ
ਹੂੰ ਹੂੰ ਹੂੰ।
ਬਸ ਕਰ। ਸਾਲਿਆਂ ਨੂੰ ਕਹੋ ਸਿੱਧੇ ਹੋ ਜਾਂਦੇ ਆ। ਆਏ ਤਾਂ ਕੱਲ ਨੂੰ ਤੁਸੀਂ ਕਹਿੰਦੇ ਘੋੜਾ ਫੜਾ ਦੇ, ਵਾਹ ਤੇਰੇ
ਇਹਦੇ ਚ ਬੈਠ ਗਏ ਫਿਰ ਪੀਜੀ ਚ।
ਜਾ ਯਾਰ, ਸਿੱਧਾ ਹੀ ਐਡੀਆਂ ਐਡੀਆਂ ਬੱਸਾਂ ਚਲਾਉਣ ਲੱਗ ਕੇ ਤੈਨੂੰ ਯਾਰ ਜਵਾਕਾ ਜਿਹਾ, ਕਮਾਲ ਆ ਤੇਰੀ। ਹੋਰ ਚੱਲੀਏ ਬਈ?
ਹਾਂਜੀ ਚੱਲੀਏ।
ਲਓ ਜੀ ਸੰਗਤੋ ਜੀ, ਅੱਜ ਤੁਹਾਡੀ ਕਿਰਪਾ ਨਾਲ ਦਿਨ ਖੜੇ, ਮੇਲਾ ਵਿਚਰ ਗਿਆ, ਰਾਸ਼ਨ ਭਰਪੂਰ ਹੋ ਗਏ ਨੇ ਤੇ ਸਾਧੂ ਜਲਦੇ ਭਲੇ ਤੇ ਨਗਰੀ ਵਸਦੀ
ਹਾਂ। ਹੂੰ।
ਕੀ ਵਸਦੀ ਭਲੀ।
ਭਲੀ। ਤੇ ਬੰਦਾ ਸਾਡਾ ਤਰੀਕ ਤੋਂ ਆ ਗਿਆ, ਦੇਖ ਲਓ ਪ੍ਰਾਹੁਣਾ ਜੀ ਸਾਡੇ ਸਜੇ ਫਿਰਦੇ ਅੱਜ। ਹਾਏ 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 ਹਾਏ, ਦੇਖਿਆ ਫੋਟੋ ਹੱਥ ਕਿਵੇਂ ਜੋੜੇ ਜਿਵੇਂ ਵੋਟਾਂ ਮੰਗਣੀਆਂ ਹੁੰਦੀਆਂ।
ਹੈਲੋ ਜੀ, ਐ ਮੁਲਾਜ਼ਮ ਹੀ ਲੱਗਦਾ ਉਹਦਾ ਜਦੋਂ ਤਰੀਕ ਚ ਆਉਂਦਾ ਆ। ਭਰਾ ਆਏ ਆ ਸਾਡੇ ਮਿਲਣ।
ਹੈ ਦੇਖੋ ਵੋਟਾਂ ਮੰਗਣੀਆਂ ਹੁੰਦੀਆਂ।
ਫਤਿਹ ਕਰਤਾ ਨਾ ਪ੍ਰੋਗਰਾਮ ਅੱਜ।
ਠੀਕ ਹੈ ਜੀ, ਚੱਲ ਫਿਰ ਮੈਨੂੰ ਦੱਸੀ ਪਾਲੇ, ਆਪਾਂ ਇਹ ਤੋਂ ਲੈ ਲਈਏ। ਚੱਲ।
ਹਾਂਜੀ, ਜਿਹੜਾ ਅੱਜ ਦਾ ਬਲੌਗ ਆ ਆਪਣਾ, ਇਹ ਆਪਾਂ ਖਤਮ ਕਰਨ ਲੱਗੇ ਆ, ਕਿਉਂਕਿ ਬੁਖਾਰ ਆ ਜਿਹੜਾ ਬਹੁਤ ਜ਼ਿਆਦਾ ਹੋ ਗਿਆ ਜੀ। ਇਸ ਕਰਕੇ ਗੱਲ ਆ ਜਿਹੜੀ ਉਹ ਬੱਸੋਂ ਬਾਹਰ ਹੋ ਗਈ ਹੈ ਜੀ। ਤੇ ਬਾਕੀ ਆਪਾਂ ਵੀਡੀਓ ਵੀ ਪਾਉਂਦੇ ਆ ਔਖੇ ਸੌਖੇ, ਛੋਟੀ ਮੋਟੀ ਪਾਉਂਦੇ ਆ, ਕਿਉਂਕਿ ਬੁਖਾਰ ਹੋ ਹੀ ਬਹੁਤ ਜ਼ਿਆਦਾ ਗਿਆ। ਇੱਕਦਮ ਕਾਂਬਾ ਲਾ ਕੇ ਬੁਖਾਰ ਚੜ੍ਹਨਾ ਤੇ ਬੜਾ ਔਖਾ ਹੋ ਜਾਂਦਾ ਜੀ। ਤੇ ਗੱਲ ਕੋਈ ਨਹੀਂ ਆਉਂਦੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।